ਸੰਗਤ ਜੀ, ਅੱਜ ਦੇ ਦਿਨ ਸਤਾਰਾਂ ਦਸੰਬਰ ਉੱਨੀ ਸੌ ਅਠਾਈ ਵਾਲੇ ਦਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ DSP ਜਾਨ ਪੀ Sanders ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਸਾਲ ਉੱਨੀ ਸੌ ਉੱਨੀ ਵਿੱਚ ਜਲਿਆਂਵਾਲਾ ਬਾਗ ਦੇ ਖੂਨੀ ਕਾਂਡ ਦੇ ਵਿੱਚ ਜਦੋਂ ਨਿਹੱਥੇ ਬੇਗੁਨਾਹ ਹਿੰਦੁਸਤਾਨੀਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਤਾਂ ਇਸ ਸਾਕੇ ਨੇ ਸਰਦਾਰ ਭਗਤ ਸਿੰਘ ਦੇ ਕੋਮਲ ਮਨ ਨੂੰ ਹਿਲਾ ਕੇ ਰੱਖ ਦਿੱਤਾ। ਅਜੇ ਉਹ ਚੌਦਾਂ ਸਾਲ ਦਾ ਹੀ ਸੀ ਜਿਸ ਨੇ ਉਸ ਨੇ ਰੋਸ ਪ੍ਰਦਰਸ਼ਨਾਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਉੱਨੀ ਸੌ ਬਾਈ ਵਿੱਚ ਜਦੋਂ ਮਹਾਤਮਾ ਗਾਂਧੀ ਨੇ ਅੰਗਰੇਜ਼ਾਂ ਦੇ ਖਿਲਾਫ ਨਾ ਮਿਲਵਰਤਨ ਅੰਦੋਲਨ ਵਾਪਸ ਲੈ ਲਿਆ ਤਾਂ ਸਰਦਾਰ ਭਗਤ ਸਿੰਘ ਦਾ ਮਨ ਬਹੁਤ ਉਦਾਸ ਹੋ ਗਿਆ। ਅਸਲ ਵਿੱਚ ਸਰਦਾਰ ਭਗਤ ਸਿੰਘ ਉਸ ਵਕਤ ਤੱਕ ਇਹ ਸਮਝ ਚੁੱਕਾ ਸੀ ਕਿ ਮਹਾਤਮਾ ਗਾਂਧੀ ਇਹ ਸਾਰੀ ਗੇਮ ਅੰਗਰੇਜ਼ਾਂ ਦੇ ਨਾਲ ਮਿਲ ਕੇ ਖੇਡ ਰਿਹਾ ਹੈ। ਇਸ ਕਰਕੇ ਸਰਦਾਰ ਭਗਤ ਸਿੰਘ ਦਾ ਗਾਂਧੀ ਦੇ ਅਹਿੰਸਾ ਮਿਸ਼ਨ ਤੋਂ ਵਿਸ਼ਵਾਸ ਉੱਠ ਗਿਆ। ਮਾਰਚ ਉੱਨੀ ਸੌ ਤੇਈ ਵਿੱਚ ਸਰਦਾਰ ਭਗਤ ਸਿੰਘ ਨੇ ਇਟਲੀ ਦੇ ਇੱਕ ਕ੍ਰਾਂਤੀਕਾਰੀ ਗੁਇਸੈਪ ਮੈਜੀਨੀ ਦੀ ਸੰਸਥਾ ਯੰਗ ਇਟਲੀ ਤੋਂ ਪ੍ਰਭਾਵਿਤ ਹੋ ਕੇ ਨੌਜਵਾਨ ਭਾਰਤ ਸਭਾ ਦੀ ਨੀਂਹ ਰੱਖੀ। ਇਸ ਤੋਂ ਮਗਰੋਂ ਸਰਦਾਰ ਭਗਤ ਸਿੰਘ, ਰਾਮ ਪ੍ਰਸਾਦ ਬਿਸਮਿਲ, ਚੰਦਰ ਸ਼ੇਖਰ ਆਜ਼ਾਦ ਅਤੇ ਅਸ਼ਫਾਕੁੱਲਾ ਵਰਗੇ ਮਹਾਨ ਕ੍ਰਾਂਤੀਕਾਰੀਆਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੀ ਸੰਸਥਾ ਹਿੰਦੁਸਤਾਨ ਰਿਪਬਲਿਕ ਪਾਰਟੀ ਵਿੱਚ ਸ਼ਾਮਿਲ ਹੋ ਗਿਆ। ਮਈ ਉੱਨੀ ਸੌ ਸਤਾਈ ਵਿੱਚ ਸਰਦਾਰ ਭਗਤ ਸਿੰਘ ਨੂੰ ਪਹਿਲੀ ਵਾਰ ਲਾਹੌਰ ਬੰਬ ਕਾਂਡ ਦੇ ਦੋਸ਼ ਅਧੀਨ ਗ੍ਰਿਫਤਾਰ ਕਰਕੇ ਅਥਾਹ ਦੇ ਤਸੀਹੇ ਦਿੱਤੇ ਗਏ ਅਤੇ ਪੰਜ ਹਫ਼ਤੇ ਬਾਅਦ ਸਰਦਾਰ ਭਗਤ ਸਿੰਘ ਦੇ ਪਿਤਾ ਕੋਲੋਂ ਸੱਠ ਹਜ਼ਾਰ ਰੁਪਏ ਦੀ ਦਿੱਤੀ ਜ਼ਮਾਨਤ ਤੇ ਉਸ ਨੂੰ ਰਿਹਾ ਕਰ ਦਿੱਤਾ ਗਿਆ। ਉੱਨੀ ਸੌ ਅਠਾਈ ਵਿੱਚ ਭਾਰਤ ਦੇ ਰਾਜਨੀਤਿਕ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਜਦੋਂ ਸਾਈਮਨ ਕਮਿਸ਼ਨ ਭਾਰਤ ਆਇਆ ਤਾਂ ਇਸ ਕਮਿਸ਼ਨ ਦਾ ਸਭਨੀ ਥਾਈਂ ਵਿਰੋਧ ਹੋਇਆ। ਤੀਹ ਅਕਤੂਬਰ ਉੱਨੀ ਸੌ ਅਠਾਈ ਨੂੰ ਸਾਈਮਨ ਕਮਿਸ਼ਨ ਲਾਹੌਰ ਪੁੱਜਾ ਤਾਂ ਲਾਲਾ ਲਾਜਪਤ ਰਾਏ ਦੀ ਅਗਵਾਈ ਹੇਠ ਜਦੋਂ ਇਸ ਕਮਿਸ਼ਨ ਦੇ ਖਿਲਾਫ ਮੁਜ਼ਾਹਰਾ ਕੀਤਾ ਜਾ ਰਿਹਾ ਸੀ ਤਾਂ ਲਾਹੌਰ ਦੇ ਐਸਪੀ ਜੇਮਜ਼ ਏ ਸਕਾਟ ਨੇ ਇਸ ਮੁਜ਼ਾਹਰੇ ਦੇ ਮੁਜ਼ਾਹਰਾਕਾਰੀਆਂ ਉੱਪਰ ਲਾਠੀਚਾਰਜ ਦਾ ਹੁਕਮ ਦੇ ਦਿੱਤਾ। ਇਸ ਵਿੱਚ ਅਨੇਕਾਂ ਮੁਜ਼ਾਹਰਾਕਾਰੀਆਂ ਜ਼ਖਮੀ ਹੋ ਗਏ। ਸਰਦਾਰ ਕਪੂਰ ਸਿੰਘ ਹੁਣਾਂ ਦੇ ਕਹੇ ਮੁਤਾਬਕ ਲਾਲਾ ਲਾਜਪਤ ਰਾਏ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਸ ਦਾ ਅਠਾਰਾਂ ਦਿਨਾਂ ਬਾਅਦ ਸਤਾਰਾਂ ਨਵੰਬਰ ਉੱਨੀ ਸੌ ਅਠਾਈ ਨੂੰ ਦਿਲ ਦੀ ਗਤੀ ਰੁਕ ਜਾਣ ਕਾਰਨ ਦੇਹਾਂਤ ਹੋ ਗਿਆ। ਸਰਦਾਰ ਭਗਤ ਸਿੰਘ, ਸ਼ਿਵਰਾਮ ਰਾਜਗੁਰੂ, ਸੁਖਦੇਵ ਥਾਪਰ ਅਤੇ ਚੰਦਰ ਸ਼ੇਖਰ ਆਜ਼ਾਦ ਨੇ ਇਸ ਗੱਲ ਦਾ ਬਦਲਾ ਲੈਣ ਲਈ ਸਕਾਟ ਨੂੰ ਮਾਰਨ ਦੀ ਸਕੀਮ ਬਣਾਈ। ਸਤਾਰਾਂ ਦਸੰਬਰ ਉੱਨੀ ਸੌ ਅਠਾਈ ਨੂੰ ਜਦੋਂ ਸਰਦਾਰ ਭਗਤ ਸਿੰਘ ਆਪਣੇ ਸਾਥੀਆਂ ਦੇ ਨਾਲ ਸਕਾਟ ਨੂੰ ਮਾਰਨ ਗਿਆ ਤਾਂ ਸਕਾਟ ਦੀ ਜਗ੍ਹਾ ਲਾਹੌਰ ਪੁਲਿਸ ਹੈੱਡਕੁਆਟਰ ਵਿੱਚੋਂ DSP ਜਾਨ ਪੀ Sanders ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਬਾਹਰ ਨਿਕਲਿਆ ਅਤੇ ਸਰਦਾਰ ਭਗਤ ਸਿੰਘ ਅਤੇ ਉਸਦੇ ਸਾਥੀਆਂ ਵੱਲੋਂ ਗੋਲੀਆਂ ਦਾ ਸ਼ਿਕਾਰ ਹੋ ਗਿਆ। ਇਸ ਘਟਨਾ ਨੂੰ ਜਿੱਥੇ ਸਮੂਹ ਭਾਰਤ ਵਾਸੀਆਂ ਵੱਲੋਂ ਸਤਿਕਾਰ ਦਿੱਤਾ ਗਿਆ, ਉੱਥੇ ਸਰਦਾਰ ਭਗਤ ਸਿੰਘ ਅਤੇ ਉਸਦੇ ਸਾਥੀਆਂ ਨੂੰ ਲੋਕਾਂ ਦੀਆਂ ਨਜ਼ਰਾਂ ਵਿੱਚ ਹੀਰੋ ਬਣਾ ਦਿੱਤਾ। ਪਰ ਮਹਾਤਮਾ ਗਾਂਧੀ ਨੇ ਇਸ ਨੂੰ ਅੱਤਵਾਦ ਅਤੇ ਅਹਿੰਸਾ ਦੀ ਘਟਨਾ ਕਹਿ ਕੇ ਨਿੰਦਿਆ ਕੀਤੀ ਅਤੇ ਖੂਬ ਭੰਡਿਆ ਵੀ। Sanders ਨੂੰ ਮਾਰਨ ਤੋਂ ਬਾਅਦ ਸਰਦਾਰ ਭਗਤ ਸਿੰਘ ਆਪਣੇ ਸਾਥੀਆਂ ਸਮੇਤ ਭੱਜ ਕੇ ਲਾਹੌਰ ਡੀਏਵੀ ਕਾਲਜ ਵਿੱਚ ਜਾ ਵੜਿਆ, ਜਿੱਥੇ ਪੰਜਾਬ ਪੁਲਿਸ ਦੇ ਇੱਕ ਹਵਲਦਾਰ ਚੰਨਣ ਸਿੰਘ ਨੇ ਸਰਦਾਰ ਭਗਤ ਸਿੰਘ ਦਾ ਪਿੱਛਾ ਕੀਤਾ ਤੇ ਸਰਦਾਰ ਭਗਤ ਸਿੰਘ ਨੂੰ ਪਕੜਨ ਦੀ ਨਾਕਾਮ ਕੋਸ਼ਿਸ਼ ਕੀਤੀ। ਵਿੱਚ ਡੀਏਵੀ ਕਾਲਜ ਵਿੱਚ ਦਾਖਲ ਹੋਇਆ ਤਾਂ ਚੰਦਰ ਸ਼ੇਖਰ ਆਜ਼ਾਦ ਨੇ ਉਸ ਨੂੰ ਇਹ ਕਹਿ ਕੇ ਵਾਪਸ ਪਰਤਣ ਜਾਣ ਲਈ ਕਹਿ ਦਿੱਤਾ, ਤੂੰ ਸਾਡਾ ਭਾਰਤੀ ਭਰਾ ਹੈ, ਇਸ ਕਰਕੇ ਅਸੀਂ ਤੈਨੂੰ ਮਾਰਨਾ ਨਹੀਂ ਚਾਹੁੰਦੇ। ਪਰ ਉਹ ਅੰਗਰੇਜ਼ਾਂ ਦੀ ਜ਼ਿਆਦਾ ਵਫਾਦਾਰੀ ਦੇ ਚੱਕਰਾਂ ਵਿੱਚ ਆਜ਼ਾਦ ਦੇ ਹੱਥੋਂ ਮਾਰਿਆ ਗਿਆ।
ਇਸ ਚੰਨਣ ਸਿੰਘ ਦਾ ਪਿਛੋਕੜ ਪਿੰਡ ਦਿਆਲਪੁਰਾ, ਥਾਣਾ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਤੋਂ ਸੀ। ਇਹਨਾਂ ਕ੍ਰਾਂਤੀਕਾਰੀਆਂ ਦੀ ਭਾਲ ਵਿੱਚ ਪੁਲਿਸ ਨੇ ਸਾਰਾ ਲਾਹੌਰ ਛਾਣ ਮਾਰਿਆ। ਸ਼ਹਿਰ ਦੇ ਵਿੱਚ ਆਉਣ ਜਾਣ ਵਾਲੇ ਸਾਰੇ ਰਸਤਿਆਂ ਤੇ ਨਾਕਾਬੰਦੀ ਕਰ ਦਿੱਤੀ ਗਈ, ਪਰ ਜਦੋਂ ਪੁਲਿਸ ਨੂੰ ਕੋਈ ਸਫਲਤਾ ਨਾ ਮਿਲੀ ਤਾਂ ਪੁਲਿਸ ਨੂੰ ਪਤਾ ਲੱਗਾ ਕਿ ਇਹਨਾਂ ਵਿੱਚ ਇੱਕ ਸਾਬਤ ਸੂਰਤ ਸਿੱਖ ਵੀ ਹੈ। ਹੁਣ ਪੁਲਿਸ ਨੂੰ ਉਹ ਸਾਬਤ ਸੂਰਤ ਸਿੱਖ ਦੀ ਭਾਲ ਸੀ, ਪਰ ਦੋ ਦਿਨਾਂ ਬਾਅਦ ਭਾਵ ਉੱਨੀ ਦਸੰਬਰ ਉੱਨੀ ਸੌ ਅਠਾਈ ਨੂੰ ਕ੍ਰਾਂਤੀਕਾਰੀ ਭਗਵਤੀ ਚਰਨ ਬੋਹਰਾ ਦੀ ਪਤਨੀ ਬੀਬੀ ਦੁਰਗਾਵਤੀ ਦੇਵੀ ਨੂੰ ਆਪਣੀ ਨਕਲੀ ਪਤਨੀ ਬਣਾ ਕੇ ਉਸ ਦੀ ਬੇਟੀ ਨੂੰ ਇੰਜ ਨਾਲ ਲੈ ਕੇ ਨਿਕਲਣ ਵਿੱਚ ਸਫਲ ਹੋ ਗਿਆ ਜਿਵੇਂ ਇਹ ਸਾਰਾ ਇੱਕੋ ਪਰਿਵਾਰ ਹੋਵੇ। ਸਰਦਾਰ ਭਗਤ ਸਿੰਘ ਪੱਛਮੀ ਪਹਿਰਾਵੇ ਵਿੱਚ ਕੇਸ ਕਤਲ ਕਰਕੇ ਆਰਮੀ ਦੇ ਮੇਜਰ ਦੇ ਭੇਸ ਵਿੱਚ ਲਾਹੌਰ ਸਟੇਸ਼ਨ ਤੋਂ ਰੇਲ ਗੱਡੀ ਵਿੱਚ ਸਵਾਰ ਹੋ ਕੇ ਕਲਕੱਤਾ ਪੁੱਜ ਗਿਆ। ਇਸ ਵਕਤ ਰਾਜਗੁਰੂ ਇਹਨਾਂ ਦੇ ਨਾਲ ਨੌਕਰ ਦੇ ਭੇਸ ਵਿੱਚ ਸੀ। ਗੋਰਿਆਂ ਦੇ ਸੀਆਈਡੀ ਸਿਰ ਤੋੜ ਯਤਨਾਂ ਦੇ ਬਾਵਜੂਦ ਵੀ ਸਰਦਾਰ ਭਗਤ ਸਿੰਘ ਨੂੰ ਗ੍ਰਿਫਤਾਰ ਨਾ ਕਰ ਸਕੀ। ਉੱਨੀ ਸੌ ਅਠਾਈ ਵਿੱਚ ਸਰਦਾਰ ਭਗਤ ਸਿੰਘ ਨੇ ਹਿੰਦੁਸਤਾਨ ਰਿਪਬਲਿਕ ਪਾਰਟੀ ਦੀ ਇੱਕ ਅਹਿਮ ਮੀਟਿੰਗ ਵਿੱਚ ਇਹ ਤਜਵੀਜ਼ ਰੱਖੀ ਕਿ ਅੰਗਰੇਜ਼ ਸਰਕਾਰ ਦੇ ਕੰਨਾਂ ਵਿੱਚ ਭਾਰਤ ਦੀ ਆਜ਼ਾਦੀ ਦੀ ਗੱਲ ਪਾਉਣ ਦੇ ਲਈ ਦਿੱਲੀ ਵਿਖੇ ਸੈਂਟਰਲ Legislative assembly ਵਿੱਚ ਬੰਬ ਧਮਾਕਾ ਕੀਤਾ ਜਾਵੇ, ਪਰ ਖਿਆਲ ਇਹ ਰੱਖਿਆ ਜਾਵੇ ਕਿ ਇਹ ਬੰਬ ਧਮਾਕਾ ਸਿਰਫ ਅੰਗਰੇਜ਼ਾਂ ਨੂੰ ਜਗਾਉਣ ਦੇ ਲਈ ਹੈ, ਇਸ ਵਿੱਚ ਕਿਸੇ ਦਾ ਵੀ ਜਾਨੀ ਨੁਕਸਾਨ ਨਾ ਹੋਵੇ। ਉਹਨਾਂ ਦਿਨਾਂ ਵਿੱਚ ਪਬਲਿਕ ਸੇਫਟੀ ਬਿੱਲ ਅਤੇ ਟ੍ਰੇਡ ਡਿਸਪਿਊਟ ਐਕਟ ਜਿਹੜੇ ਅਸੈਂਬਲੀ ਵੱਲੋਂ ਰੱਦ ਕਰ ਦਿੱਤੇ ਗਏ ਸਨ, ਉਹ ਵਾਇਸਰਾਏ ਨੇ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰਕੇ ਦੋਵੇਂ ਬਿੱਲ ਪਾਸ ਕਰ ਦਿੱਤੇ ਸਨ। ਸਰਦਾਰ ਭਗਤ ਸਿੰਘ ਦਾ ਇਸ ਬੰਬ ਧਮਾਕੇ ਦੇ ਰਾਹੀਂ ਆਪਣਾ ਅਸਲ ਮਕਸਦ ਪੂਰਾ ਕਰਨਾ ਸੀ, ਜਿਸ ਵਿੱਚ ਸਕੀਮ ਇਹ ਸੀ ਕਿ ਉੱਥੋਂ ਭੱਜਣ ਦੀ ਬਜਾਏ ਉੱਥੇ ਗ੍ਰਿਫਤਾਰੀ ਦਿੱਤੀ ਜਾਵੇ ਅਤੇ ਗ੍ਰਿਫਤਾਰ ਹੋਣ ਤੋਂ ਬਾਅਦ ਅਦਾਲਤ ਦੀ ਵਰਤੋਂ ਕਰਕੇ ਕੁੱਲ ਲੁਕਾਈ ਤੱਕ ਭਾਰਤ ਦੀ ਗੁਲਾਮੀ ਦੀ ਅਤੇ ਗੋਰਿਆਂ ਵੱਲੋਂ ਭਾਰਤ ਵਾਸੀਆਂ ਤੇ ਕੀਤੇ ਜਾ ਰਹੇ ਜ਼ੁਲਮਾਂ ਦੀ ਦਾਸਤਾਨ ਕੁੱਲ ਦੁਨੀਆ ਤੱਕ ਪਹੁੰਚਾਈ ਜਾਏ। ਚੰਦਰ ਸ਼ੇਖਰ ਆਜ਼ਾਦ ਵਰਗੇ ਕ੍ਰਾਂਤੀਕਾਰੀ ਨੇਤਾ ਨਹੀਂ ਸਨ ਚਾਹੁੰਦੇ ਕਿ ਸਰਦਾਰ ਭਗਤ ਸਿੰਘ ਅਸੈਂਬਲੀ ਵਿੱਚ ਬੰਬ ਧਮਾਕੇ ਦੇ ਇਸ ਕਾਰਜ ਵਿੱਚ ਹਿੱਸਾ ਲਵੇ ਅਤੇ ਇਸ ਕੰਮ ਨੂੰ ਅੰਜਾਮ ਦੇਵੇ, ਕਿਉਂਕਿ Sanders ਕਤਲ ਵਿੱਚ ਪੁਲਿਸ ਸਰਦਾਰ ਭਗਤ ਸਿੰਘ ਨੂੰ ਪਹਿਲਾਂ ਹੀ ਪਾਗਲਾਂ ਵਾਂਗ ਲੱਭ ਰਹੀ ਸੀ। ਪਰ ਸਰਦਾਰ ਭਗਤ ਸਿੰਘ ਨੇ ਆਪਣੀਆਂ ਦਲੀਲਾਂ ਨਾਲ ਸਭ ਨੂੰ ਕਾਇਲ ਕਰ ਲਿਆ ਅਤੇ ਅਖੀਰ ਫੈਸਲਾ ਇਹ ਹੋਇਆ ਕਿ ਸਰਦਾਰ ਭਗਤ ਸਿੰਘ ਇਸ ਕੰਮ ਨੂੰ ਅੰਜਾਮ ਦੇਣ ਦੇ ਲਈ ਸਭ ਤੋਂ ਵੱਧ ਯੋਗ ਹੈ। ਅੱਠ ਅਪ੍ਰੈਲ ਉੱਨੀ ਸੌ ਉਨੱਤੀ ਨੂੰ ਸਰਦਾਰ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੇ ਪਬਲਿਕ ਗੈਲਰੀ ਤੋਂ ਅਸੈਂਬਲੀ ਵਿੱਚ ਉਸ ਵਕਤ ਦੋ ਫੋਕੇ ਬੰਬ ਸੁੱਟੇ ਜਦੋਂ ਭਰੀ ਅਸੈਂਬਲੀ ਵਿੱਚ ਸੈਸ਼ਨ ਚੱਲ ਰਿਹਾ ਸੀ। ਬੰਬਾਂ ਵਿੱਚ ਛਰੇ ਨਹੀਂ ਸਨ, ਇਹ ਬਿਲਕੁਲ ਫੋਕੇ ਸਨ, ਕਿਉਂਕਿ ਸਰਦਾਰ ਭਗਤ ਸਿੰਘ ਦਾ ਮਕਸਦ ਕਿਸੇ ਨੂੰ ਮਾਰਨਾ ਨਹੀਂ ਸੀ, ਸਗੋਂ ਇੱਕ ਆਵਾਜ਼ ਬੁਲੰਦ ਕਰਨਾ ਸੀ ਜੋ ਗੋਰਿਆਂ ਦੇ ਕੰਨਾਂ ਵਿੱਚ ਗੂੰਜੇ। ਪਰ ਕਿਉਂਕਿ ਬੰਬ ਧਮਾਕੇ ਦੀ ਆਪਣੀ ਇੱਕ ਵੱਖਰੀ ਦਹਿਸ਼ਤ ਹੁੰਦੀ ਹੈ, ਜਿਸ ਕਾਰਨ ਭਗਦੜ ਮੱਚਣੀ ਲਾਜ਼ਮੀ ਸੀ ਅਤੇ ਇੱਥੇ ਵੀ ਇੰਜ ਹੀ ਹੋਇਆ। ਇਸ ਭਗਦੜ ਵਿੱਚ ਵਾਇਸਰਾਏ ਦਾ ਸਲਾਹਕਾਰ ਜਾਰਜ ਐਰਨੈਸਟ ਸ਼ੂਸਟਰ ਅਤੇ ਕਈ ਹੋਰ ਜ਼ਖਮੀ ਹੋ ਗਏ। ਸਰਦਾਰ ਭਗਤ ਸਿੰਘ ਤੇ ਬੀ ਕੇ ਦੱਤ ਅਗਰ ਚਾਹੁੰਦੇ ਤਾਂ ਬੰਬ ਦੇ ਇਸ ਉੱਠੇ ਧੂੰਏਂ ਦੀ ਆੜ ਵਿੱਚ ਬੜੇ ਆਰਾਮ ਨਾਲ ਭੱਜ ਕੇ ਨਿਕਲ ਸਕਦੇ ਸਨ, ਪਰ ਇਹਨਾਂ ਦੋਹਾਂ ਉੱਥੇ ਹੀ ਖੜ੍ਹੇ ਰਹੇ ਅਤੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਗਾਉਂਦੇ ਰਹੇ, ਇਨਕਲਾਬੀ ਭਾਸ਼ਾ ਵਾਲੇ ਇਸ਼ਤਿਹਾਰ ਸੁੱਟਦੇ ਰਹੇ। ਜਿਸ ਵਕਤ ਇਹ ਸਭ ਚੱਲ ਰਿਹਾ ਸੀ ਤਾਂ ਉਸ ਸਮੇਂ ਪਿਛਲੀ ਕਤਾਰ ਵਿੱਚ ਆਸਫ ਅਲੀ ਵੀ ਬੈਠੇ ਸਨ, ਜੋ ਕਿ ਇੱਕ ਪ੍ਰਸਿੱਧ ਵਕੀਲ ਸਨ। ਇਹ ਆਸਫ ਅਲੀ ਉਹੀ ਹੈ ਜਿਸ ਨੇ ਸਰਦਾਰ ਭਗਤ ਸਿੰਘ ਦੇ ਵਕੀਲ ਵਜੋਂ ਕਿਹਾ ਸੀ ਕਿ ਤੁਸੀਂ ਇੱਕ ਵਾਰੀ ਕੋਰਟ ਮੂਹਰੇ ਇਹ ਕਹਿ ਦਿਓ ਕਿ ਤੁਸੀਂ ਅਸੈਂਬਲੀ ਵਿੱਚ ਬੰਬ ਨਹੀਂ ਸੁੱਟਿਆ, ਅੱਗੋਂ ਤੁਹਾਨੂੰ ਬਾਇੱਜ਼ਤ ਬਰੀ ਕਰਾਉਣਾ ਮੇਰਾ ਕੰਮ ਹੈ। ਪਰ ਸਰਦਾਰ ਭਗਤ ਸਿੰਘ ਨੇ ਸਾਫ਼ ਕਹਿ ਦਿੱਤਾ ਕਿ ਉਹ ਕਿਸੇ ਵੀ ਸੂਰਤ ਵਿੱਚ ਕਿਤੇ ਵੀ ਝੂਠ ਨਹੀਂ ਬੋਲੇਗਾ। ਸਰਦਾਰ ਭਗਤ ਸਿੰਘ ਅਤੇ ਬੀ ਕੇ ਦੱਤ ਨੂੰ ਥਾਈਂ ਗ੍ਰਿਫਤਾਰ ਕਰ ਲਿਆ ਗਿਆ ਤੇ ਦਿੱਲੀ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਮਹਾਤਮਾ ਗਾਂਧੀ ਨੇ ਇਸ ਵਾਰੀ ਵੀ ਇਸ ਕੰਮ ਦੀ ਜੰਮ ਕੇ ਨਿੰਦਾ ਕੀਤੀ ਅਤੇ ਉਸ ਨੂੰ ਹਿੰਸਕ ਕਾਰਵਾਈ ਕਰਾਰ ਦਿੱਤਾ। ਸਰਦਾਰ ਭਗਤ ਸਿੰਘ ਅਤੇ ਵੀ ਕੇ ਦੱਤ ਨੇ ਜੇਲ੍ਹ ਵਿੱਚੋਂ ਇੱਕ ਚਿੱਠੀ ਲਿਖੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਉਹ ਇਨਸਾਨੀ ਜ਼ਿੰਦਗੀ ਨੂੰ ਹਰ ਹਾਲਤ ਵਿੱਚ ਸਭ ਤੋਂ ਵੱਧ ਪਵਿੱਤਰ ਮੰਨਦੇ ਹਨ। ਸ਼ਕਤੀ ਜੇ ਅੰਨ੍ਹੇਵਾਹ ਵਰਤੀ ਜਾਵੇ ਤਾਂ ਹਿੰਸਾ ਕਹੀ ਜਾ ਸਕਦੀ ਹੈ, ਪਰ ਕਿਸੇ ਚੰਗੇ ਕੰਮ ਦੀ ਪ੍ਰਾਪਤੀ ਦੇ ਲਈ ਵਰਤੀ ਸ਼ਕਤੀ ਹਿੰਸਾ ਨਹੀਂ ਸਗੋਂ ਨੈਤਿਕਤਾ ਹੈ, ਜੋ ਨਿਆਂਪੂਰਨ ਅਤੇ ਨਿਆਂ ਸੰਗਤ ਵੀ ਹੈ। ਜੂਨ ਉੱਨੀ ਸੌ ਉਨੱਤੀ ਨੂੰ ਦਿੱਲੀ ਦੀ ਅਸੈਂਬਲੀ ਵਿੱਚ ਬੰਬ ਸੁੱਟਣ ਦੇ ਦੋਸ਼ ਦੇ ਤਹਿਤ ਸਰਦਾਰ ਭਗਤ ਸਿੰਘ ਅਤੇ ਵੀ ਕੇ ਦੱਤ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਸੋ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।